ਸੂਰਜ ਚੈਨਲ ਤੇ ਸਵਾਗਤ ਹੈ ਆਪ ਸਭ ਦਾ ਸਾਖੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ ਸੂਰਜ YouTube ਚੈਨਲ ਜਾਂ Facebook ਪੇਜ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਤਾਂ ਜੇਤੀ ਕਰ ਲਵੋ ਤੇ ਬੈਲ ਆਈਕਨ ਨਾਪਕੇ ਨੋਟੀਫਿਕੇਸ਼ਨ ਆਫ ਨਿਊ ਵੀਡੀਓ ਐਂਡ ਅਪਡੇਟਸ ਦੀ ਸੁਵਿਧਾ ਦਾ ਪੂਰਾ ਖੁੱਲ ਕੇ ਫਾਇਦਾ ਚੁੱਕੋ ਆਓ ਗੁਰੂ ਪਿਆਰਿਓ ਅੱਜ ਸ਼ੁਰੂ ਕਰੀਏ ਖੜਕੂ ਸੰਘਰਸ਼ ਦੀ ਸਾਖੀ ਕਿਤਾਬ ਦੇ ਪਹਿਲੇ ਭਾਗ ਦੇ ਤੀਜੇ ਪਾਠ ਦੀਆਂ ਸਾਖੀਆਂ ਦੀ ਲੜੀ 18 ਵਾਲੇ ਪਰਿਵਾਰ ਉਹ ਪਰਿਵਾਰ ਜੋ ਖਾੜਕੂ ਸੰਘਰਸ਼ ਦੀ ਨਹੀਂ ਹੱਕ ਹੈ ਜਾਨ ਤਾਂ ਗਲਤ ਜਾਂ ਅਤਗਥਨੀ ਨਹੀਂ ਹੋਵੇਗੀ ਵੀਡੀਓ ਨੰਬਰ 24 ਵਿੱਚ ਪਾਠ ਤੀਜੇ ਦੀ ਪਹਿਲੀ ਸਾਖੀ ਸੇਵਾ ਭਾਵਨਾ ਵਾਲੀ ਮਾਤਾ ਪਾਈ ਦੋਜੀਤ ਸਿੰਘ ਦੀ ਜ਼ੁਬਾਨੀ ਸੁਣਨ ਤੋਂ ਪਹਿਲਾਂ ਫਤਿਹ ਗਜਾਉਣੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਪੁਰਾਣੇ ਲੱਕੇ ਵਿੱਚ ਢੇੜ ਬੜਕੇ ਵਾਲੀ ਥਾਂ ਤੇ ਇਕੱਠਾ ਹੋਰ ਸਾਨੂੰ ਟਕਸਾਲ ਦੇ ਸਿੰਘਾਂ ਨੇ ਦਿੱਤੀ ਸੀ ਇਸ ਘਰ ਵਿੱਚ ਇੱਕ ਬਜ਼ੁਰਗ ਮਾਤਾ ਉਹਦੇ ਦੋ ਮੁੰਡੇ ਅਤੇ ਅੱਗੋਂ ਉਹਨਾਂ ਦੇ ਪਰਿਵਾਰ ਸਨ ਮਾਤਾ ਦੇ ਮੁੰਡੇ ਕੋਈ ਆਪਣਾ ਕਾਰੋਬਾਰ ਕਰਦੇ ਸਨ ਪਰਿਵਾਰ ਦੀ ਹਾਲਤ ਉਸ ਵੇਲੇ ਦੇ ਹਿਸਾਬ ਨਾਲ ਚੰਗੀ ਸੁਖੀ ਸੀ ਤੱਬਰ ਦੇ ਸਾਰੇ ਜੀ ਅਮਰਤਾਰੀ ਸਨ ਮਥਰਾ ਸਿੰਘ ਅਤੇ ਮੈਂ ਉਦੋਂ ਘੁੰਨੇ ਹੁੰਦੇ ਸਾਂ ਪਰ ਪਰਵਾਰ ਵਾਲਿਆਂ ਨੇ ਸਾਨੂੰ ਪਹਿਲੀ ਵਾਰ ਵੇਖ ਕੇ ਹੈਰਾਨੀ ਭਰੀ ਨਾ ਖੁਸ਼ੀ ਵਿਖਾਈ ਪਰ ਜਦੋਂ ਟਕਸਾਲਦੇ ਸਿੰਘਾਂ ਨੇ ਪਰਿਵਾਰ ਨੂੰ ਸਾਡੇ ਬਾਰੇ ਦੱਸਿਆ ਤਾਂ ਉਹਨਾਂ ਦਾ ਵਤੀਰਾ ਬਹੁਤ ਪਿਆਰ ਅਤੇ ਆਪਣਤ ਵਾਲਾ ਸੀ ਮੈਂ ਭਾਵੇਂ ਕਟਵਧì ਉੱਥੇ ਜਾਂਦਾ ਸੀ ਪਰ ਮਥਰਾ ਸਿੰਘ ਕਾਹੀ ਬਗਾਹੇ ਪ੍ਰਸ਼ਾਦਾ ਪਾਣੀ ਛੱਕ ਆਉਂਦਾ ਸੀ ਇਸ ਘਰ ਵਿੱਚ ਸਾਡੇ ਤੋਂ ਬਿਨਾ ਮਾਸਟਰ ਸੁਖਵਿੰਦਰ ਸਿੰਘ ਬੱਬਰਖਾਲਸਾ ਅਤੇ ਗੁਰਜੀਤ ਸਿੰਘ ਫੈਡਰੇਸ਼ਨ ਵੀ ਆਉਂਦੇ ਸਨ ਪਰਿਵਾਰ ਵਾਲਿਆਂ ਨੇ ਉਹਨਾਂ ਨੂੰ ਸਾਡੇ ਬਾਰੇ ਨਹੀਂ ਦੱਸਿਆ ਸੀ ਅਤੇ ਨਾ ਹੀ ਸਾਨੂੰ ਉਹਨਾਂ ਬਾਰੇ ਦੱਸਿਆ ਸੀ ਬਜ਼ੁਰਗ ਮਾਤਾ ਦਾ ਬਦੀ ਕੋ ਦਹਾਕਾ ਪਹਿਲਾਂ ਚੜ੍ਹਾਈ ਕਰ ਗਿਆ ਸੀ ਮਾਤਾ ਬਹੁਤ ਜ਼ੋਰ ਵਾਲੀ ਅਤੇ ਪੂਰੀ ਤਰ੍ਹਾਂ ਪੰਥ ਨੂੰ ਪ੍ਰਣਾਇ ਰੂਹ ਸੀ ਉਸ ਵੇਲੇ ਕੋਈ 70 ਕੁ ਸਾਲ ਦੇ ਨੇੜੇ ਹੋਣੀ ਐ ਪਰ ਬਹੁਤ ਤੰਦਰੁਸਤ ਸੀ ਘਰ ਦਾ ਸਾਰਾ ਕੰਮ ਆਪ ਹੀ ਕਰ ਲੈਂਦੀ ਸੀ ਘਰ ਦੇ ਜੀਆਂ ਵਿੱਚ ਬਹੁਤ ਇੱਕਾ ਤੇ ਪਿਆਰ ਸੀ ਉਸ ਦੀਆਂ ਨੂੰਹਾਂ ਸਤਕਾਰ ਕਰਨ ਹੀ ਮਾਤਾ ਨੂੰ ਕੰਮ ਨਹੀਂ 시 ਕਰਨ ਦਿੰਦੀਆਂ ਮਾਤਾ ਦੀ ਪਰਿਵਾਰ ਵਿੱਚ ਸਰਦਾਰੀ ਸੀ ਮਾਤਾ ਅੰਮ੍ਰਿਤ ਵੇਲੇ ਨੇਮ ਨਾਲ ਦਰਬਾਰ ਸਾਹਿਬ ਜਾਂਦੀ ਉੱਥੇ ਸੇਵਾ ਕਰਦੀ ਸੀ ਅਤੇ ਘਰ ਆ ਕੇ ਸਭ ਨੂੰ ਪ੍ਰਸ਼ਾਦ ਵੰਡਦੀ ਸੀ ਉਹਦਾ ਘਰ ਵਿੱਚ ਬਹੁਤ ਸਮਾਂ ਪਾਠ ਕਰਨ ਵਿੱਚ ਬਿਤਾਦਾ ਸੀ ਘਰ ਵਿੱਚ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ ਉਹਦੀ ਖਾਸੀਅਤ ਸੀ ਸਾਡੇ ਸਮੇਤ ਜਿੰਨੇ ਵੀ ਸਿੰਘ ਘਰ ਆਉਂਦੇ ਉਹ ਸਾਰਿਆਂ ਨੂੰ ਹਾਲ ਚਾਲ ਪੁੱਛਦੀ ਸੀ ਮਾਤਾ ਉਹਨਾਂ ਦੇ ਪਰਿਵਾਰਾਂ ਅਤੇ ਘਰ-ਬਾਰ ਬਾਰੇ ਵੀ ਪੁੱਛਦੀ ਸੀ ਅਤੇ ਉਹਨਾਂ ਦੀਆਂ ਲੋੜਾਂ ਬਾਰੇ ਵੀ ਪੁੱਛਦੀ ਸੀ ਜਦੋਂ ਵੀ ਸਿੰਘ ਘਰ ਆਉਂਦੇ ਤਾਂ ਪ੍ਰਸ਼ਾਦਾ ਮਾਤਾ ਹੀ ਤਿਆਰ ਕਰਦੀ ਬਾਕੀ ਪਰਿਵਾਰ ਉਹਦੀ ਮਦਦ ਕਰਦਾ ਸੀ ਪ੍ਰਸ਼ਾਦਾ ਤਿਆਰ ਕਰਨ ਵੇਲੇ ਉਹ ਪਾਠ ਕਰਦੀ ਰਹਿੰਦੀ ਅਤੇ ਸਾਰੇ ਪੰਡੇ ਵੀ ਉਸ ਦਿਨ ਆਪ ਹੀ ਤੁੰਦੀ ਸੀ ਉਸ ਦਿਨ ਉਹ ਬਹੁਤ ਕਹਿੰਦੀਆਂ ਸਨ ਪਰ ਉਹ ਮੰਦੀ ਨਹੀਂ ਸੀ ਉਹ ਹਰ ਵਾਰ ਖਾਸ ਖਾਣਾ ਤਿਆਰ ਕਰਦੀ ਸੀ ਦੋ ਦੋ ਸਬਜ਼ੀਆਂ ਰਾਇਤਾ ਫਿਰ ਮਿੱਠਾ ਤੇ ਫਿਰ ਚਾਹ ਦੁੱਧ ਉਹ ਜੋ ਵੀ ਬਣਾਉਂਦੀ ਅਕਸਰ ਹੀ ਜਿਆਦਾ ਹੀ ਖਾ ਜਾਂਦੇ ਸਨ ਉਹਦੇ ਖਾਣੇ ਵਿੱਚੋਂ ਸਵਾਦ ਨਾਲੋਂ ਕਿਸੇ ਪਵਿੱਤਰਤਾ ਦਾ ਅਹਿਸਾਸ ਜਿਆਦਾ ਹੁੰਦਾ ਸੀ ਜੇ ਕਿਸੇ ਨੇ ਵੱਧ ਖਾਦੇ ਜਾਣ ਬਾਰੇ ਕਿਹਾ ਤਾਂ ਮਾਤਾ ਨੇ ਬਹੁਤ ਖੁਸ਼ ਹੋਣਾ ਅਸੀਂ ਜਦੋਂ ਵੀ ਅੰਮ੍ਰਿਤਸਰ ਹੁੰਦੇ ਤਾਂ ਸਾਡੀ ਇੱਛਾ ਹੁੰਦੀ ਕਿ ਪ੍ਰਸ਼ਾਦਾ ਮਾਤਾ ਕੋਲ ਚੁੱਕਿਆ ਜਾਵੇ ਉਸ ਮਾਤਾ ਦਾ ਸਾਡੇ ਤੇ ਕਾਫੀ ਪ੍ਰਭਾਵ ਸੀ ਅਸੀਂ ਜਦੋਂ ਵੀ ਜਾਣਾ ਅਕਸਰ ਉਹਨੂੰ ਸਾਡੇ ਆਉਣ ਬਾਰੇ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ ਜਦੋਂ ਮਾਸਟਰ ਸੁਖਵਿੰਦਰ ਸਿੰਘ ਬੱਬਰ ਘੈਟਾਂ ਦਾ ਹੀ ਚੁੱਕਿਆ ਗਿਆ ਤਾਂ ਸਾਨੂੰ ਕਿਤੋਂ ਕੁਝ ਪਤਾ ਨਹੀਂ ਸੀ ਚੱਲਿਆ ਉਹ ਮਾਤਾ ਬਹੁਤ ਡੂੰਗੀ ਅਰਦਾਸ ਵਿੱਚ ਚਲੀ ਗਈ ਤੇ ਉਹਨੇ ਦੱਸਿਆ ਕਿ ਸਿੰਘ ਗੁਰੂ ਨੂੰ ਪਿਆਰ ਹੋ ਗਿਆ ਹੈ ਪਰ ਉਹਨੇ ਪਾਠ ਕਰਕੇ ਭੋਗ ਪਾਇਆ ਉਹਨੇ ਮਥਰਾ ਸਿੰਘ ਨੂੰ ਕਿਹਾ ਤੂੰ ਵੀ ਧਿਆਨ ਰੱਖਿਆ ਕਰ ਬਹੁਤ ਗਮਦਾ ਰਹਿੰਦਾ ਹੈ ਕੁਝ ਚਿਰ ਮਗਰੋਂ ਮਥਰਾ ਸਿੰਘ ਵੀ ਫੜਿਆ ਗਿਆ ਤੇ ਸ਼ਹੀਦ ਹੋ ਗਿਆ ਮੈਂ ਕਾਫੀ ਚਿਰ ਬਾਅਦ ਉੱਥੇ ਗਿਆ ਤਾਂ ਉਹ ਮਾਤਾ ਉਵੇਂ ਹੀ ਚੜ੍ਹਦੀ ਕਲਾ ਤੇ ਸਿਮਰਨ ਦੀ ਮੂਰਤ ਜਪਦੀ ਸੀ ਉਹਨੂੰ ਬਹੁਤ ਉਦਾਸੀ ਵੀ ਸੀ ਕਿ ਸਿੰਘ ਸ਼ਹੀਦ ਹੋ ਗਏ ਪਰ ਮਾਨ ਵੀ ਸੀ ਕਿ ਚੜ੍ਹਦੀ ਕਲਾ ਨਾਲ ਤਸ਼ਦਦ ਸਹਿ ਗਈ ਉਹ ਇੰਜ ਫਿਕਰ ਤੇ ਮੋਹ ਕਰਦੀ ਜਿਵੇਂ ਉਹਦੇ ਆਪਣੇ ਪੁੱਤਰ ਹੋਣ ਉਹ ਸਿੰਘਾਂ ਲਈ ਰੋਜ਼ ਦੁਆਵਾਂ ਕਰਦੀ ਫਿਰ ਮੈਂ ਕਾਫੀ ਚਿਰ ਉੱਥੇ ਨਹੀਂ ਗਿਆ ਤੇ ਬਾਅਦ ਵਿੱਚ ਪੜਿਆ ਗਿਆ ਜਦੋਂ ਪਤਾ ਕਰਾਇਆ ਤਾਂ ਖਬਰ ਮਿਲੀ ਕਿ ਮਾਤਾ ਤਾਂ ਬਹੁਤ ਸਮਾਂ ਪਹਿਲਾਂ ਹੀ ਚੜ੍ਹਾਈ ਕਰ ਗਈ ਜਦੋਂ ਅਸੀਂ ਸ੍ਰੀ ਅੰਮ੍ਰਿਤਸਰ ਹੁੰਦੇ ਤਾਂ ਸਾਨੂੰ ਇਹ ਲੱਗਦਾ ਸੀ ਕਿ ਉਹ ਮਾਤਾ ਦੀ ਅਰਦਾਸ ਸਾਨੂੰ ਬਚਾਈ ਰੱਖਦੀ ਹੈ ਜਦੋਂ ਅਸੀਂ ਉਹਦੇ ਕਰ ਜਾਂਦੇ ਤਾਂ ਉਹਨੂੰ ਤਸੱਲੀ ਆ ਜਾਂਦੀ ਉਹਦੇ ਪਿਆਰ ਅਤੇ ਸ਼ਰਧਾ ਨਾਲ ਗੁੱਦੇ ਪ੍ਰਸ਼ਾਦੇ ਸਾਡੀ ਸਾਰੀ ਚਿੰਤਾ ਦ라 ਦਿੰਦੇ ਸਨ ਮਾਤਾ ਕੋਲ ਜਾਣਾ ਚਿਰਦੇ ਕਲਾ ਨਾਲ ਪਰ ਜਾਣਾ ਹੁੰਦਾ ਸੀ ਅਸੀਂ ਸੰਘਰਸ਼ ਵਿੱਚ ਜੋ ਵੀ ਕੀਤਾ ਜੂਝੇ ਸ਼ਹੀਦੀਆਂ ਪਾਈਆਂ ਤਸ਼ੱਦਦ ਚੱਲਿਆ ਇਸ ਦੌਰ ਵਿੱਚ ਮੁਸ਼ਕਲਾਂ ਗੱਡੀਆਂ ਇਹ ਸਭ ਉਹਨਾਂ ਪਵਿੱਤਰ ਰੂਹਾਂ ਦੀ ਬਰਕਤ ਕਰਕੇ ਹੀ ਅਸੀਂ ਕਰ ਸਕੇ ਉਹਨਾਂ ਦੀਆਂ ਅਸੀਸਾਂ ਤੇ ਅਰਦਾਸਾਂ ਸਦਾ ਸਾਡੇ ਨਾਲ ਸਨ ਜਿਸ ਕਰਕੇ ਸਾਡੇ ਅੰਦਰ ਆਪਣੇ ਰਾਹਾਂ ਤੇ ਵਧਣ ਦਾ ਹੋਰ ਹੌਸਲਾ ਆਉਂਦਾ ਸੀ ਇਹੋ ਜਿਹਿਆਂ ਮਾਵਾ ਪੈਣਾ ਦੀਆਂ ਸਾਂਝੀ ਅਰਦਾਸਾਂ ਤੇ ਸਮੂਹ ਸੁਰਤ ਨੇ ਸਾਡੇ ਕਿਰਦਾਰ ਨੂੰ ਉੱਚਾ ਚੁੱਕੀ ਰੱਖਿਆ ਇਹ ਸਾਡੀ ਗੈਬੀ ਸ਼ਕਤੀ ਸੀ ਜਿਸ ਬਾਰੇ ਦੁਸ਼ਮਣ ਨੂੰ ਕੋਈ ਇਲਮ ਨਹੀਂ ਸੀ ਜੇ ਕੁਝ ਜਾਣਕਾਰੀ ਸੀ ਵੀ ਤਾਂ ਉਹ ਇਹ ਕਿ ਨਹੀਂ ਕਰ ਸਕਦੇ ਸੀ ਕਿ ਜ਼ਿੰਦਗੀ ਇਸ ਤਰ੍ਹਾਂ ਵੀ ਜਲਦੀ ਹੁੰਦੀ ਹੈ ਉਸ ਮਾਂ ਨੂੰ ਯਾਦ ਕਰਦਿਆਂ ਹੋਰ ਕਿੰਨੀਆਂ ਹੀ ਮਾਵਾਂ ਯਾਦ ਆਉਂਦੀਆਂ ਹਨ ਜੋ ਇਹੋ ਜਿਹੀਆਂ ਹੀ ਸਨ ਕਿਸੇ ਬਾਰੇ ਵੀ ਵਧਾ ਕੇ ਨਹੀਂ ਦੱਸਿਆ ਜਾ ਸਕਦਾ ਕਿਉਂਕਿ ਪੰਥ ਪ੍ਰਸਤੀ ਆਪਾ ਵਰਨ ਅਤੇ ਪਿਆਰ ਦੇ ਜਿਸ ਤਰ੍ਹਾਂ ਦੇ ਉੱਤੇ ਇਹ ਵਿਚਰਦੀਆਂ ਹਨ ਉੱਥੇ ਕੋਈ ਤੁਲਨਾ ਨਹੀਂ ਕੀਤੀ ਜਾਂਦੀ ਕਮਰਜੀਤ ਸਿੰਘ ਸੁਲਤਾਨਵਿੰਡ ਦੀ ਮਾਤਾ ਦੀ ਸਬਰਪਰੀ ਅਰਦਾਸ ਸਤਪਾਲ ਸਿੰਘ ਢਿਲੋਂ ਦੀ ਮਾਤਾ ਦਾ ਸਭਾਹੀ ਪ੍ਰਸ਼ਾਦਾ ਤਿਆਰ ਕਰਕੇ ਸਿੰਘਾਂ ਨੂੰ ਉਡਿਗਦੇ ਰਹਿਣਾ ਗੁਰਸ਼ਰਨ ਸਿੰਘ ਗਾਮੇ ਦੀ ਮਾਤਾ ਦਾ ਸਦਾ ਹੀ ਸਾਡੀ ਸਲਾਮਤੀ ਦੁਆ ਵਿੱਚ ਜੁੜੇ ਰਹਿਣਾ ਸੁਖਦੇਵ ਸਿੰਘ ਸੁਖੇ ਦੀ ਮਾਤਾ ਦੀ ਖਮੋਸ਼ ਅਰਦਾਸ ਬਲਜਿੰਦਰ ਸਿੰਘ ਰਾਜੂ ਦੀ ਮਾਤਾ ਦੀ ਚੜ੍ਹਦੀਕਲਾ ਦੀ ਪ੍ਰੇਰਣਾ ਭਾਈ ਜਿੰਦੇ ਅਤੇ ਮਥਰਾ ਸਿੰਘ ਦੀ ਮਾਤਾ ਦਾ ਪਿਆਰ ਇਹਨਾਂ ਪਵਿੱਤਰ ਰੂਹਾਂ ਦਾ ਕੋਈ شمار ਨਹੀਂ ਹੈ ਇਹ ਸਦਾ ਹੀ ਗੁਰੂ ਦੀ ਬਖਸ਼ਿਸ਼ ਵਜੋਂ ਪੰਥ ਵਿੱਚ ਮੌਜੂਦ ਹੁੰਦੀਆਂ ਹਨ ਅਤੇ ਸੱਜੇ ਹੀ ਸਬਰ ਸਤਿਗ ਦੀ ਕਲਾ ਵਰਤੋਂਦੀਆਂ ਹਨ ਸੋ ਗੁਰੂ ਪਿਆਰੋਂ ਇਹ ਸੀ ਉਹ ਮਾਤਾ ਜੋ ਸਿੰਘਾਂ ਨੂੰ ਆਪਣੇ ਪੁੱਤਰਾਂ ਤਰ੍ਹਾਂ ਪਿਆਰ ਕਰਦੀ ਸੀ ਉਹਨਾਂ ਸਿੰਘਾਂ ਵਾਸਤੇ ਸ਼ਹੀਦੀ ਤੈਅ ਵੀ ਮੰਗਿਆ ਕਰਦੀ ਸੀ ਇਹੋ ਜਹੀਆਂ ਰੂਹਾਂ ਹੀ ਪੰਥ ਦੀ ਜੜੀ ਹੈ ਧਰਤਲ ਹੁੰਦੀਆਂ ਹਨ ਪੰਥ ਅਨੁਸਾਰ ਇਹਨਾਂ ਰੂਹਾਂ ਦੀ ਕੀਤੀ ਹੋਈ ਅਰਦਾਸ ਨਾਲ ਹੀ ਮਿਲਦਾ ਹੈ ਸੋ ਗੁਰੂ ਪਿਆਰਿਓ ਮਾਤਾ ਜੀ ਦੀ ਸਾਖੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਸੱਚੇ ਪਾਤਸ਼ਾਹ ਜੀ ਦੇ ਚਰਨਾਪਾਸ ਅਰਦਾਸ ਬੇਨਤੀ ਜਰੂਰ ਕਰੋ ਗੁਰੂ ਸਾਹਿਬ ਕਿਰਪਾ ਕਰਨਗੇ ਸੋ ਦਸ ਨੂੰ ਬਖਸ਼ੋ ਜਯਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ